ਭੱਜ ਕੇ ਫੜ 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 ਲੋ, ਫੜ ਲੋ। ਆਇਆ, ਫੜ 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 ਫੜ, ਆਈ ਫੜੀ ਫੜੀ ਫੜੀ, ਫੜ ਇਹਨੂੰ।
ਝੋਨਾ ਲਗਾਉਣ ਗਈ ਇੱਕੀ ਸਾਲਾ ਲੜਕੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਛੁੱਟੀ ਉੱਤੇ ਆਏ ਫੌਜੀ ਵੱਲੋਂ ਜਬਰ ਜਨਾਹ ਕੀਤਾ ਗਿਆ ਹੈ। ਮੌਕੇ ਉੱਤੇ ਲੜਕੀ ਦੇ ਪਰਿਵਾਰ ਵੱਲੋਂ ਲੜਕੇ ਨੂੰ ਕਾਬੂ ਕੀਤਾ ਗਿਆ, ਉਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਜਾਣਕਾਰੀ ਮੁਤਾਬਕ ਖੇਤਾਂ ਵਿੱਚ ਝੋਨਾ ਲਗਾਉਣ ਸਮੇਂ ਰੋਟੀ ਖਾਣ ਦੇ ਲਈ ਲੜਕੀ ਮੋਟਰ ਵਾਲੇ ਕਮਰੇ 'ਚ ਬੈਠੀ ਸੀ। ਇਸੇ ਦੌਰਾਨ ਲੜਕੇ ਵੱਲੋਂ ਜਬਰ ਜਨਾਹ ਕਰ ਦਿੱਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਨੇ ਲੜਕੇ ਨੂੰ ਕਾਬੂ ਕੀਤਾ, ਮੌਕੇ ਤੋਂ ਉਹ ਫਰਾਰ ਵੀ ਹੋ ਜਾਂਦਾ ਹੈ। ਤਾਂ ਪੁਲਿਸ ਨੇ ਮਾਮਲੇ ਦੀ ਹੁਣ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਤਾਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਥਾਣੇ ਪਹੁੰਚ ਕੇ ਇਨਸਾਫ ਦੀ ਗੁਹਾਰ ਲਗਾਈ ਹੈ। ਤਾਂ ਹਲਕਾ ਅਜਨਾਲਾ ਦੇ ਪਿੰਡ ਛੋਟਾ ਫੱਤੋਵਾਲ ਦੀ ਇਹ ਘਟਨਾ ਹੈ, ਜਿੱਥੇ ਝੋਨਾ ਲਗਾਉਣ ਦੇ ਲਈ ਗਈ ਇੱਕੀ ਸਾਲਾ ਲੜਕੀ ਨਾਲ ਛੁੱਟੀ ਉੱਤੇ ਆਏ ਇੱਕ ਫੌਜੀ ਵੱਲੋਂ ਖੇਤਾਂ 'ਚ ਮੋਟਰ ਵਾਲੇ ਕਮਰੇ ਦੇ ਵਿੱਚ ਉਸ ਦੇ ਨਾਲ ਜਬਰ ਜਨਾਹ ਕਰ ਦਿੱਤਾ ਗਿਆ। ਤਾਂ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਲੜਕੀ ਦੇ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਇਸ ਅ, ਫੌਜੀ ਦੇ ਖਿਲਾਫ ਕਾਰਵਾਈ ਹੋਵੇ, ਇਸ ਨੂੰ ਸਜ਼ਾ ਮਿਲੇ, ਕਿਉਂਕਿ ਉਹਨਾਂ ਦੀ ਲੜਕੀ ਦੇ ਨਾਲ ਬਹੁਤ ਹੀ ਘਿਨਾਉਣੀ ਹਰਕਤ ਹੈ ਜਿਹੜੀ ਇਸ ਫੌਜੀ ਵੱਲੋਂ ਕੀਤੀ ਗਈ ਹੈ। ਤਾਂ ਲੜਕੀ ਵੱਲੋਂ ਜਦੋਂ ਰੋਲਾ ਪਾਇਆ ਗਿਆ ਤਾਂ ਲੜਕੀ ਦੇ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ, ਲੜਕੇ ਨੂੰ ਕਾਬੂ ਕੀਤਾ ਗਿਆ, ਉਸ ਦੇ ਨਾਲ ਹੱਥੋਂ ਪਾਈ ਵੀ ਹੋਈ, ਪਰ ਮੌਕਾ ਦੇਖ ਕੇ ਇਹ ਫੌਜੀ ਹੈ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਂਦੇ ਨੇ। ਤਾਂ ਹੁਣ ਪਰਿਵਾਰਕ ਮੈਂਬਰ ਨੇ ਜਿਹੜੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਦਰ ਦਰ ਦੀਆਂ ਠੋਕਰਾਂ ਵੀ ਖਾ ਰਹੇ ਨੇ, ਇਹ ਬਿਆਨ ਹੈ ਜਿਹੜਾ ਸਾਹਮਣੇ ਆ ਰਿਹਾ ਹੈ। ਤਾਂ ਇਸ ਮੌਕੇ ਪੀੜਤ ਲੜਕੀ ਨੇ ਆਖਿਆ ਕਿ ਉਹ ਦੁਪਹਿਰ ਦੇ ਸਮੇਂ ਖੇਤਾਂ ਦੇ ਵਿੱਚ ਝੋਨਾ ਲਗਾਉਣ ਉਪਰੰਤ ਮੋਟਰ ਵਾਲੇ ਕਮਰੇ ਦੇ ਕਰੀਬ ਦੁਪਹਿਰ ਵੇਲੇ ਰੋਟੀ ਖਾ ਰਹੀ ਸੀ, ਤਾਂ ਅਚਾਨਕ ਉਹਨਾਂ ਦੇ ਹੀ ਪਿੰਡ ਦੇ ਇੱਕ ਛੁੱਟੀ ਉੱਤੇ ਆਏ ਫੌਜੀ ਅਤੇ ਉਸਦੇ ਚਾਚੇ ਵੱਲੋਂ ਉਸ ਨੂੰ ਜ਼ਬਰਦਸਤੀ ਕਮਰੇ ਦੇ ਵਿੱਚ ਲਿਜਾ ਕੇ ਜ਼ਬਰ ਜਨਾਹ ਕਰਨਾ ਸ਼ੁਰੂ ਕਰ ਦਿੱਤਾ। ਤਾਂ ਜਦੋਂ ਉਸ ਵੱਲੋਂ ਰੋਲਾ ਪਾਇਆ ਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਹੀ ਲੜਕੀ ਅਤੇ ਲੜਕੇ ਨੂੰ ਕਾਬੂ ਕੀਤਾ, ਪਰ ਉਹ ਫੌਜੀ ਲੜਕਾ ਅਤੇ ਉਸਦਾ ਚਾਚਾ ਦੋਨੋਂ ਜਾਣੇ ਉੱਥੋਂ ਫਰਾਰ ਹੋ ਗਏ ਤੇ ਲੜਕੀ ਨੇ ਮੰਗ ਕੀਤੀ ਹੈ ਕਿ ਉਸ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਤਾਂ ਉੱਥੇ ਹੀ ਜਾਂਚ ਅਧਿਕਾਰੀ ਨੇ ਆਖਿਆ ਕਿ ਪਰਿਵਾਰ ਵੱਲੋਂ ਸਾਡੇ ਵੂਮਨ ਸੈੱਲ ਦੇ ਵਿੱਚ ਦਰਖਾਸਤ ਦਿੱਤੀ ਹੈ, ਤਾਂ ਉਸ ਦੇ ਆਧਾਰ ਉੱਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਜਲਦ ਹੀ ਆਰੋਪੀਆਂ ਨੂੰ ਵੀ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਜਾਵੇਗਾ। ਤਾਂ ਬੇਹੱਦ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਇੱਕੀ ਸਾਲਾ ਲੜਕੀ ਜੋ ਕਿ ਝੋਨਾ ਲਗਾਉਣ ਦੇ ਲਈ ਆਈ ਸੀ, ਉਸ ਦੇ ਨਾਲ ਇੱਕ ਛੁੱਟੀ ਉੱਤੇ ਆਏ ਫੌਜੀ ਤੇ ਉਸਦੇ ਚਾਚੇ ਵੱਲੋਂ ਜਬਰ ਜਨਾਹ ਕੀਤਾ ਗਿਆ। ਤਾਂ ਲੜਕੀ ਹੁਣ ਇਨਸਾਫ ਮੰਗ ਰਹੀ ਹੈ। ਤਾਂ ਲੜਕੀ ਦਾ ਪਰਿਵਾਰਕ ਮੈਂਬਰ ਵੀ ਥਾਣੇ ਪਹੁੰਚੇ, ਸ਼ਿਕਾਇਤ ਦਰਜ ਕਰਵਾਈ ਕਿ ਆਖਿਰ ਹੁਣ ਇਨਸਾਫ ਮਿਲੇਗਾ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਛੁੱਟੀ ਉੱਤੇ ਆਏ ਫੌਜੀ ਤੇ ਉਸਦੇ ਚਾਚੇ ਦੇ ਖਿਲਾਫ ਪੁਲਿਸ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾਂਦੀ ਹੈ।
ਵੀ ਅਸੀਂ ਝੋਨਾ ਲਾਉਣ ਗਏ ਸੀ। ਝੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ। ਰੋਟੀ ਖਾਂਦੇ ਫਿਰ ਇੱਕ ਮੋਟਰਸਾਈਕਲ ਤੇ ਮੈਂ ਦੋ ਵੇਖੇ ਸੀ ਜਿਹੜੇ ਆਉਂਦੇ ਸੀ। ਪਹਿਲਾਂ ਇੱਕ ਆਉਂਦਾ ਸੀ, ਉਹ ਉਹ ਬਾਅਦ ਵਿੱਚ ਆਇਆ। ਪਹਿਲਾਂ ਜਿਹੜਾ ਆਇਆ ਸੀ ਉਹ ਗਗਨਦੀਪ ਸੀ। ਉਹਨੇ ਮੇਰੇ ਨਾਲ ਰੋਟੀ ਖਾਂਦੇ ਆ ਉਹਨਾਂ ਨੇ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ, ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨੋਂ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਉਹ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਉਹ ਕਰਦਾ ਰਿਹਾ। ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੈਂ ਕੱਢੀਆਂ, ਇੰਨੀ ਉੱਚੀ ਬੋਲੀ, ਫਿਰ ਮੇਰਾ ਪਰਿਵਾਰ ਚਾਚਾ ਜੀ ਹੁਣੀ ਲੱਗ ਆਏ। ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਵੇਖਿਆ, ਉਹਨਾਂ ਨੇ ਬਚਾਇਆ। ਉਹ ਫਿਰ ਉਹਨਾਂ ਦੇ ਹੱਥ ਵਿੱਚ ਗਗਨਦੀਪ ਆ ਗਿਆ ਸੀ, ਗਗਨਦੀਪ ਫਿਰ ਛੁੱਟ ਕੇ ਭੱਜ ਗਿਆ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਵੀ ਉਹਦੇ 'ਚ ਪਰਚਾ ਕਰਨਾ ਚਾਹੁੰਦੇ ਹਾਂ।
ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰ ਜਨਾਹ ਕੀਤਾ?
ਹਾਂਜੀ ਹਾਂਜੀ ਕੀਤਾ ਸਰ।
ਕੀ ਮੰਗ ਕੀ ਕਰਦੇ ਹੋ? ਇਨਸਾਫ ਦੀ ਮੰਗ ਕਰ
ਮੰਗ ਇਨਸਾਫ ਦੀ, ਪਰਚਾ ਕਰਾਉਣਾ ਚਾਹੁੰਦੇ ਹਾਂ।
ਕੁੜੀ ਦੀਆਂ ਆਵਾਜ਼ਾਂ ਸੁਣੀਆਂ, ਅਸੀਂ ਲਾਗੇ ਕੰਮ ਕਰ ਰਹੇ ਸੀ ਤੇ ਸਾਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ।
ਕਾਹਦਾ ਕੰਮ ਕਰ ਰਹੇ ਸੀ?
ਅਸੀਂ ਝੋਨਾ ਲਾ ਰਹੇ ਸੀ ਜੀ।
ਕਿਹੜੇ ਪਿੰਡ ਜੀ?
ਪਿੰਡ ਚੱਕ ਡੋਗਰਾਂ ਜੀ।
ਅੱਛਾ ਜੀ, ਕੀ ਹੋਇਆ, ਕੀ ਗੱਲ ਹੋਈ ਫਿਰ? ਸਾਰੀ ਪੂਰੀ ਗੱਲ ਕੀ ਦੱਸੋ।
ਤੇ ਸਰ ਅਸੀਂ ਫਿਰ ਅ, ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਰ ਅਸੀਂ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉੱਥੋਂ ਭੱਜ ਗਿਆ, ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ। ਤੇ ਸਰ ਅਸੀਂ ਗਗਨਦੀਪ ਸਿੰਘ ਨੂੰ ਉੱਥੋਂ ਫੜ ਲਿਆ। ਮੌਕੇ ਤੇ ਹਫੜਾ ਦਫੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਜ ਗਿਆ। ਬਕਾਇਦਾ ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ ਹੀ ਸਰ ਛੁੱਟ ਕੇ ਤੇ ਭੱਜ ਗਿਆ ਜੀ। ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ। ਮੌਕੇ ਦੇ ਵਿੱਚ ਸਾਡੇ ਤੋਂ ਛੁੱਟ ਕੇ ਭੱਜ ਗਏ ਆ। ਤੇ ਸਰ ਅਸੀਂ ਦਰਖਾਸਤਾਂ ਦਿੱਤੀਆਂ, ਬਹੁਤ ਕੁਝ ਹੋਇਆ, ਸਾਡੀ ਗੱਲ ਨਹੀਂ ਸੁਣੀ ਗਈ ਕਿਤੇ।
ਕੋਈ ਉਹਦੇ ਲਈ ਦਰਖਾਸਤ ਦਿੱਤੀ ਕੋਈ ਨਹੀਂ?
ਹਾਂਜੀ।
ਕੋਈ ਜ਼ਬਰ ਜਨਾਹ ਵੀ ਕੀਤਾ ਕੁੜੀ ਨਾਲ ਕਿ?
ਹਾਂਜੀ ਹਾਂਜੀ, ਕੁੜੀ ਨੇ ਬਹੁਤ ਚੀਕਾਂ ਮਾਰੀ, ਅਸੀਂ ਜਾ ਕੇ ਵੇਖਿਆ, ਫਿਰ ਅਸੀਂ ਕੱਪੜੇ ਪਵਾਏ, ਸਾਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ। ਔਰ ਉਹ ਫੌਜੀ ਸੀ, ਉਹ ਜਾਣਦਾ ਸੀ ਸਾਰਾ ਕੁਝ, ਉਹ ਸਾਡੇ ਤੋਂ ਝਕਾਨੀ ਮਾਰ ਕੇ ਨਿਕਲ ਗਿਆ।
ਉਹਦੇ ਕੱਪੜੇ ਵੀ ਲੈ ਗਏ ਤੁਸੀਂ?
ਹਾਂਜੀ, ਉਹਦੀਆਂ ਚੱਪਲਾਂ, ਮੋਟਰਸਾਈਕਲ ਉੱਥੇ, ਉਹਦੀ ਟੀ-ਸ਼ਰਟ ਪਾੜੀ ਉੱਥੇ ਰਹਿ ਗਈ।
ਉਹ ਸਾਡੇ ਦਰਖਾਸਤ ਮਿਲੀ ਆ, ਬਹੁਤ ਸਾਡੇ ਸੈੱਲ ਜਿਹੜੇ ਆ ਉਹ ਸਾਡੇ ਉਹ ਉਹਦੇ ਕ- ਕਰਦੇ ਆ, ਜੋ ਘਰ ਵੀ ਲੈਂਦੀ ਜਾਊਗੀ।
ਉਹ ਹੋਈ ਬਿਆਨ ਦਰਜ ਜੀ ਕੁੜੀ ਦੇ ਕੋਲ?
ਤੇ ਅਸੀਂ ਤੱਕ ਨਹੀਂ ਆਈ, ਜਦੋਂ ਇਹ ਕਾਰਵਾਈ ਕਰ ਕੀਤੀ ਜਾਊਗੀ।